ਨਮਸਕਾਰ, ਮੈਂ ਰੋਹਿਤ ਆਜ਼ਾਦ, ਤੁਸੀਂ ਦੇਖ ਰਹੇ ਹੋ Azad Bharat News. Azad Bharat News channel ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਰੋਹਿਤ ਆਜ਼ਾਦ ਇੱਕ ਵਾਰ ਫਿਰ ਸਵਾਗਤ ਕਰਦਾ ਹਾਂ। ਦੇਖਦੇ ਰਹੋ ਸਾਡਾ ਚੈਨਲ ਆਜ਼ਾਦ ਭਾਰਤ ਨਿਊਜ਼। ਜ਼ਿਆਦਾ ਜਾਣਕਾਰੀ ਲਈ ਸਾਡੇ ਚੈਨਲ ਨੂੰ YouTube ਅਤੇ Facebook ਉੱਤੇ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕੀਤਾ ਜਾਵੇ ਜੀ। ਦੇਖਦੇ ਰਹੋ ਆਜ਼ਾਦ ਭਾਰਤ ਨਿਊਜ਼। ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਆਪਣਾ ਰੋਹਿਤ ਆਜ਼ਾਦ, ਤੁਸੀਂ ਦੇਖ ਰਹੇ ਹੋ ਸਾਡਾ ਚੈਨਲ। ਸਾਡਾ ਚੈਨਲ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਇੱਕ ਵਾਰ ਫੇਰ ਮੇਰੇ ਵੱਲੋਂ ਪਿਆਰ ਭਰੀ ਨਮਨ। ਦੋਸਤੋ, ਅੱਜ ਅਸੀਂ ਖੜੇ ਹਾਂ ਕੋਟਕਪੂਰਾ ਜਲਾਲੇਆਣਾ ਰੋਡ ਤੇ, ਜਿੱਥੇ ਜੋ ਕੋਟਕਪੂਰਾ ਦੇ ਅਹ, ਪੁਲਿਸ ਪਾਰਟੀ ਅਤੇ ਨਾਲ ਜ਼ਿਲ੍ਹਾ ਫਰੀਦਕੋਟ ਦੇ ਐਸਐਸਪੀ ਮੈਡਮ ਡਾਕਟਰ ਪ੍ਰਿਗਿਆ ਜੈਨ ਜੀ ਵੱਲੋਂ ਅੱਜ ਜਲਾਲੇਆਣਾ ਰੋਡ ਤੇ ਜੋ ਨਸ਼ਾ ਤਸਕਰਾਂ ਦੇ ਖਿਲਾਫ ਜੋ ਇੱਕ ਮੁਹਿੰਮ ਚਲਾਈ ਗਈ ਹੈ, ਇੱਕ ਯੁੱਧ ਨਸ਼ਾ ਵਿਰੁੱਧ, ਜੋ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਚਲਾਈ ਗਈ ਹੈ। ਇਸ ਦੇ ਨਾਲ ਜੋ ਪੁਲਿਸ ਦੇ ਸਹਿਯੋਗ ਨਾਲ ਇੱਕ ਆਪਰੇਸ਼ਨ ਕਾਸੋ ਵੀ ਚਲਾਇਆ ਗਿਆ, ਉਸ ਦੇ ਤਹਿਤ ਜੋ ਅੱਜ ਨਸ਼ਾ ਤਸਕਰਾਂ ਦੇ ਘਰ ਜੋ ਢਾਏ ਗਏ ਨੇ ਔਰ ਜੋ ਉੱਥੇ ਬੁਲਡੋਜ਼ਰ ਐਕਸ਼ਨ ਦੇਖਣ ਨੂੰ ਮਿਲਿਆ ਪੁਲਿਸ ਦਾ, ਉੱਥੇ ਹੀ ਇਸ ਪੁਲਿਸ ਦੀ ਕਾਰਵਾਈ ਤੋਂ ਲੋਕਾਂ ਨੂੰ ਵੀ ਸੰਤੁਸ਼ਟੀ ਜੋ ਮਿਲੀ ਹੈ। ਇਸ ਨਾਲ ਹੀ ਉਹਨਾਂ ਨੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਾ ਜੋ ਉਹਨਾਂ ਨੇ ਧੰਨਵਾਦ ਕੀਤਾ ਵੀ ਲੋਕ ਕਹਿੰਦੇ ਨੇ ਵੀ ਬਹੁਤ ਵਧੀਆ ਜੋ ਇਹਨਾਂ ਨੇ ਐਕਸ਼ਨ ਕੀਤਾ, ਅ, ਜੋ ਮੁੱਖ ਮੰਤਰੀ ਜੀ ਨੇ, ਇਹ ਕਾਬਿਲੇ ਤਾਰੀਫ ਹੈ। ਤੇ ਨਾਲ ਹੀ ਪੁਲਿਸ ਦੀ ਜੋ ਇਸ ਐਕਸ਼ਨ ਤੇ ਵੀ ਉਹਨਾਂ ਨੇ ਪੂਰੀ ਸੰਤੁਸ਼ਟੀ ਜਤਾਈ ਹੈ। ਹੋਰ ਵੀ ਜਾਣਕਾਰੀ ਲੈ ਕੇ ਤੁਹਾਡੇ ਨਾਲ ਰੂਬਰੂ ਹੋਵਾਂਗੇ ਤੇ ਨਾਲ ਜੋ ਐਸਐਸਪੀ ਮੈਡਮ ਡਾਕਟਰ ਪ੍ਰਿਗਿਆ ਜੈਨ ਜੀ ਨਾਲ ਜੋ ਮੀਡੀਆ ਨਾਲ ਗੱਲਬਾਤ ਹੋਈ ਹੈ ਉਹਨਾਂ ਦੀ, ਉਹ ਵੀ ਜਾਣਕਾਰੀ ਅੱਗੇ ਪੇਸ਼ ਕਰਾਂਗੇ। ਤਦ ਤੱਕ ਦੇਖਦੇ ਰਹੋ ਸਾਡੀ ਰਿਪੋਰਟ। ਮੈਂ ਕੋਟਕਪੂਰਾ ਤੋਂ ਰੋਹਿਤ ਆਜ਼ਾਦ।
ਕੀ ਕਾਰਵਾਈ ਕੀ ਗਈ ਔਰ ਕੀ ਹੋਇਆ?
ਅੱਜ ਹੀ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਪੰਜ ਹਾਊਸਸ ਆਇਡੈਂਟੀਫਾਈ ਹੋਏ ਨੇ, ਜਿਹਦੇ 'ਚ ਇਹਨਾਂ ਦੇ ਇਲੀਗਲ ਕੰਸਟਰਕਸ਼ਨਸ ਨੇ। ਮਿਊਨਿਸਪਲ ਕਮੇਟੀ ਦੀ ਲੈਂਡ ਤੇ ਇਹਨਾਂ ਨੇ ਪ੍ਰੋਪਰ ਨੋਰਮਸ ਨੂੰ ਫੋਲੋ ਨਹੀਂ ਕੀਤਾ ਹੈ ਔਰ ਉਹ 'ਚ ਪ੍ਰੋਪਰ ਕਾਨੂੰਨੀ ਕਾਰਵਾਈ ਕਰਦੇ ਹੋਏ ਇਹਨਾਂ ਨੂੰ ਨੋਟਿਸਸ ਕੱਟੇ ਗਏ ਨੇ। ਔਰ ਉਸ ਤੋਂ ਬਾਅਦ ਇੱਕ ਜਦੋਂ ਇਹਦਾ ਕੋਈ ਸੈਟੀਸਫੈਕਟਰੀ ਇਹਨਾਂ ਵੱਲੋਂ ਜਵਾਬ ਨਹੀਂ ਦਿੱਤਾ ਗਿਆ, ਤਾਂ ਸਿਵਲ ਐਡਮਿਨਿਸਟ੍ਰੇਸ਼ਨ ਨੇ ਇਹ ਅੱਜ ਇਲੀਗਲ ਐਨਕਰੋਚਮੈਂਟਸ ਰਿਮੂਵ ਕਰਾਉਣ ਦਾ ਇਹਨਾਂ ਨੇ ਨਿਰਣੈ ਲਿੱਤਾ ਔਰ ਪੁਲਿਸ ਫੋਰਸ ਦੀ ਇਹਨਾਂ ਵੱਲੋਂ ਮੰਗ ਕੀਤੀ ਗਈ ਸੀ, ਤਾਂ ਪੁ- ਪੁਲਿਸ ਇਮਦਾਦ ਇਹਨੂੰ ਪ੍ਰੋਵਾਈਡ ਕੀਤੀ ਗਈ ਹੈ। ਦੱਸਣਯੋਗ ਗੱਲ ਇਹ ਹੈ ਕਿ ਇਹ ਸਾਰੀ ਹੀ ਜਿਹੜੀ ਪ੍ਰਾਪਰਟੀਆਂ ਨੇ, ਇਹਨਾਂ ਦੇ ਓਨਰਸ ਤੇ ਐਨਡੀਪੀਐਸ ਦੇ ਪਰਚੇ ਨੇ ਔਰ ਇਹਨਾਂ ਵਿੱਚੋਂ ਇੱਕ ਨਸ਼ਾ ਤਸਕਰ ਹੈ, ਲੇਡੀ ਨਸ਼ਾ ਤਸਕਰ ਹੈ ਲੱਜਾ, ਉਹਦੇ ਪੂਰੇ ਪਰਿਵਾਰ ਤੇ ਐਨਡੀਪੀਐਸ ਦੇ ਪਰਚੇ ਨੇ। ਟੋਟਲ ਅੱਠ ਪਰਚੇ ਨੇ ਔਰ ਇਸ ਇਸ ਲੇਡੀ ਲੱਜਾ ਤੇ ਪੰਜ ਪਰਚੇ ਨੇ, ਇਹਦੇ ਹਸਬੰਡ ਸਿਕੰਦਰ ਤੇ ਦੋ ਪਰਚੇ ਨੇ ਤੇ ਇਹਦੇ ਤਿੰਨ ਮੁੰਡੇ ਨੇ, ਉਹਨਾਂ ਤੇ ਵੀ ਤਿੰਨ ਪਰਚੇ ਨੇ, ਤੇ ਟੋਟਲ ਪੂਰੇ ਪਰਿਵਾਰ ਤੇ ਅੱਠ ਪਰਚੇ ਨੇ। ਔਰ ਇਹ ਦੋ ਦੋ ਤਿੰਨ ਤਿੰਨ ਮੰਜ਼ਿਲਾਂ ਘਰ ਇਲੀਗਲ ਅਗਰ ਬਣਾਉਂਦੇ ਹੈ, ਤਾਂ ਪੰਜਾਬ ਸਰਕਾਰ ਦੀ ਇਸ ਵੇਲੇ ਬਿਲਕੁਲ ਇੱਕ ਸਖਤ ਹਿਦਾਇਤ ਹੈ ਕਿ this will not be tolerated at all। ਔਰ ਪਿਛਲੇ ਚੌਦਾਂ ਦਿਨਾਂ ਚ ਫਰੀਦਕੋਟ ਪੁਲਿਸ ਨੇ ਟੋਟਲ ਇੱਕ ਸੌ ਨੱਬੇ ਨਸ਼ਾ ਤਸਕਰ ਫੜ ਕੇ ਅੰਦਰ ਦਿੱਤੇ ਨੇ, ਜੋ ਅੱਜ ਤੱਕ ਪਹਿਲਾਂ ਕਦੇ ਵੀ ਨਹੀਂ ਹੋਇਆ। ਤੁਸੀਂ ਸਾਰੇ ਹੀ ਮੀਡੀਆ ਕਲੀਗਸ ਨੇ ਇਹੀ ਮੁਹੱਲਾ ਕਵਰ ਕੀਤਾ ਸੀ ਅਹ ਹੁਣ ਤੋਂ ਇੱਕ ਹਫਤਾ ਪਹਿਲਾਂ, ਜਿੱਥੇ ਤੁਸੀਂ ਆਪੇ ਦਿਖਾਇਆ ਸੀ ਕਿ ਸਾਰੇ ਹੀ ਬੰਦੇ ਘਰ ਛੱਡ ਕੇ ਜਾਂ ਤਾਂ ਭੱਜ ਚੁੱਕੇ ਨੇ ਜਾਂ ਆਲਰੇਡੀ ਜੇਲ੍ਹ 'ਚ ਨੇ। ਤਾਂ ਮੈਨੂੰ ਅੱਜ ਇੱਥੇ ਆ ਕੇ ਇਹ ਬਹੁਤ ਅ, ਦੱਸਦੇ ਹੋਏ ਮੈਨੂੰ ਬਹੁਤ ਚੰਗਾ ਲੱਗ ਰਿਹਾ ਹੈ ਕਿ ਲੋਕਲ ਪਬਲਿਕ ਔਰ ਜਿਹੜੇ ਮੁਹੱਲਾ ਵਾਸੀ ਆ, ਉਹਨਾਂ ਦਾ ਸਾਨੂੰ ਇਤਨਾ ਸਨੇਹ, ਸਤਿਕਾਰ ਔਰ ਇਤਨਾ ਇੱਕ ਦੁਆਏਂ ਉਹਨਾਂ ਨੇ ਦਿੱਤੀ ਹੈ, ਤਾਂ ਸਾਨੂੰ ਵੀ ਇਹ ਹੱਲਾਸ਼ੇਰੀ ਹੁੰਦੀ ਹੈ ਕਿ ਅਸੀਂ ਸਹੀ ਕੰਮ ਜੀ, ਬਿਲਕੁਲ ਚਲੇਗਾ ਜੀ।
ये कार्य आगे भी चलेगा जी?
It it will continue.
ਇਹਨਾਂ ਨਸ਼ਾ ਤਸਕਰਾਂ ਨੂੰ ਤੁਸੀਂ ਕੋਈ
ਵਾਰਨਿੰਗ ਦੇਣੀ ਚਾਹੁੰਦੇ ਹੋ?
ਜੀ, ਵਾਰਨਿੰਗ ਇਹਨਾਂ ਨੂੰ ਇਹੀ ਹੈ ਕਿ ਤੁਸੀਂ ਹਲੇ ਤੱਕ ਜਿੰਨੀ ਮਾਵਾਂ ਦੇ ਪੁੱਤ ਮਰਵਾਏ ਨੇ, ਹੁਣ ਉਹ ਦਿਨ ਤੁਹਾਡੇ ਪੂਰੇ ਹੋ ਗਏ। ਅਹ ਹੁਣ ਅੱਗੇ ਇਹ ਕੰਮ ਪੰਜਾਬ 'ਚ ਬਿਲਕੁਲ ਨਹੀਂ ਚੱਲਣਾ। ਜਾਂ ਤਾਂ ਅਸੀਂ ਤੁਹਾਨੂੰ ਫੜ ਕੇ ਜੇਲ੍ਹਾਂ 'ਚ ਵਾੜਾਂਗੇ ਜਾਂ ਫਿਰ ਤੁਹਾਨੂੰ ਪੰਜਾਬ ਛੱਡ ਕੇ ਜਾਣਾ ਪਊਗਾ।
ਵੀ ਇੱਥੇ ਐਮਸੀ ਹੋ, ਮੌਕੇ ਤੇ ਜਿਹੜੀ ਕਾਰਵਾਈ ਅੱਜ ਕੱਲ੍ਹ ਦੀ ਹੋਈ ਨਜ਼ਰ ਆ ਰਹੀ ਆ, ਕੀ ਕਹਿਣਾ ਚਾਹੁੰਦੇ ਹੋ?
ਸਰ, ਪੰਜਾਬ ਪੁਲਿਸ ਦਾ ਤੇ ਪੰਜਾਬ ਸਰਕਾਰ ਦਾ ਧੰਨਵਾਦ ਕਰਦੇ ਆ, ਜਿਨ੍ਹਾਂ ਨੇ ਵੀ ਨਸ਼ਾ ਪੰਜਾਬ ਵਿੱਚੋਂ ਬੰਦ ਕਰਨ ਦੀ ਮੁਹਿੰਮ ਚਲਾਈ ਆ। ਵੈਸੇ ਤਾਂ ਮੇਰੀ ਤਾਂ ਇਹੀ ਬੇਨਤੀ ਆ ਵੀ ਇਹਨਾਂ ਨੂੰ ਕੰਮ ਕਰਨ ਦੇ ਬੰਦ ਕਰ ਦੇਣੇ ਚਾਹੀਦੇ ਆ, ਹੋਰ ਕੰਮ ਮਿਹਨਤ ਦੇ ਕੰਮ ਕਰ ਲੈਣੇ ਚਾਹੀਦੇ ਆ ਜੀ। ਅਸੀਂ ਪੰ- ਪੰਜਾਬ ਪੁਲਿਸ ਦੇ ਤੇ ਸਰਕਾਰ ਦੇ ਨਾਲ ਹੈਗੇ ਆ।
ਤੁਸੀਂ ਕੀ ਕਹਿਣਾ
ਇੰਨੀ ਕੁ ਘੱਟ ਆਉਣ ਦੇ ਨਾਲ ਜਿਹੜੇ ਹੈਗੇ ਨਸ਼ੇ ਤਸਕਰ ਇਹ ਬੰਦ ਕਰ ਦੇਣਗੇ ਨਸ਼ਾ ਕਰਨਾ?
ਬੰਦ ਕਰ ਦੇਣਗੇ ਮੈਮ, ਜੇ ਨਹੀਂ ਕਰਨਗੇ ਤਾਂ ਉਹਦੇ ਕੀਤੇ ਵਿੱਚ ਅਸੀਂ ਇਹਨਾਂ ਨੂੰ ਕਹਿੰਦੇ ਆ ਵੀ ਨਸ਼ੇ ਦਾ ਕੰਮ ਬੰਦ ਕਰ ਦਿਓ, ਤੋਂ ਉਲਟਾ ਸਾਨੂੰ ਹੀ ਧਮਕੀਆਂ ਦਿੰਦੇ ਵੀ ਤੁਹਾਨੂੰ ਅਸੀਂ ਮਰਾ ਦਾਂਗੇ, ਤੁਹਾਡੇ ਝੂਠੇ ਪਰਚੇ ਪਾ ਕੇ ਫਸਾ ਦਾਂਗੇ।
ਐਕਸ਼ਨ ਲਿਆ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਪੁਲਿਸ ਨੇ ਐਕਸ਼ਨ ਲਿਆ, ਬਹੁਤ ਵਧੀਆ ਕੰਮ ਕਰੀ ਜਾਂਦੀ ਹੈ ਪੰਜਾਬ ਪੁਲਿਸ, ਪੰਜਾਬ ਸਰਕਾਰ, ਤੇ ਇਸੇ ਤਰ੍ਹਾਂ ਨਸ਼ਾ ਬੰਦ ਹੋ ਸਕਦਾ।
ਜੀ ਹਾਂਜੀ ਭਾਈ ਜੀ, ਕੀ ਨਾਂ ਹੈ ਤੁਹਾਡਾ? ਕਿਸ ਤਰ੍ਹਾਂ ਵੇਖਦੇ ਹੋ ਜਿਹੜੀ ਇਹ ਪ੍ਰਸ਼ਾਸਨ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ?
ਪ੍ਰਸ਼ਾਸਨ ਵੱਲੋਂ ਹੀ ਬਹੁਤ ਵਧੀਆ ਕੰਮ ਕੀਤਾ ਜਾ ਰਿਹਾ ਜੀ। ਇਹ ਨਸ਼ੇ ਵਾਲੇ ਇੱਥੋਂ ਜਾਣਗੇ ਤਾਂ ਹੀ ਸਾਡਾ ਅਗਲਾ ਜਿਹੜਾ ਹੀ ਆਉਣ ਵਾਲਾ ਹੀ ਬੱਚਿਆਂ ਦਾ ਭਵਿੱਖ ਆ ਵਧੀਆ ਰਹਿ ਸਕੂਗਾ। ਨਹੀਂ ਤਾਂ ਅਸੀਂ ਐਂ ਦੇਖਦੇ ਸੀ ਇੱਥੇ ਕਿ ਸਾਡੇ ਬੱਚੇ ਵੀ ਇਦਾਂ ਹੀ ਨਸ਼ੇ ਦੇ ਲੱਗ ਕੇ ਤੇ ਇਦਾਂ ਹੀ ਮਰ ਜਾਣਗੇ। ਹੁਣ ਸਾਨੂੰ ਇਦਾਂ ਮਹਿਸੂਸ ਹੁੰਦਾ ਪਿਆ ਕਿ ਸਾਡੇ ਪਰਿਵਾਰ ਜਿਹੜੇ ਬਹੁਤ ਜ਼ਿਆਦਾ ਬਚ ਜਾਣਗੇ। ਇਹਨਾਂ ਦਾ ਅਸਰ ਜੀ ਇੱਥੇ ਲਾਗੇ ਲਾਗੇ ਪਿੰਡਾਂ 'ਚ ਵੀ ਬਹੁਤ ਜ਼ਿਆਦਾ ਅਸਰ ਪਿਆ। ਪਿੰਡਾਂ ਦੇ ਬੱਚੇ ਵੀ ਬਹੁਤ ਜ਼ਿਆਦਾ ਹੀ ਮਰ ਚੁੱਕੇ ਆ। ਇੱਥੇ ਵੀ ਬਹੁਤ ਬੱਚੇ ਮਰ ਚੁੱਕੇ, ਘੱਟੋ ਘੱਟ ਸਾਡੇ ਮੁਹੱਲੇ ਦੇ ਵਿੱਚ ਹੀ ਪੰਜਾਹ ਬੱਚੇ ਮਰ ਗਏ ਹੋਣੇ ਜੀ ਨਸ਼ੇ ਦੇ ਨਾਲ ਹੀ। ਤੇ ਅਸੀਂ ਤਾਂ ਸ਼ੁਕਰ ਮਨਾਉਂਦੇ ਜੀ ਪੰਜਾਬ ਸਰਕਾਰ ਨੇ ਜਿਹੜਾ ਇਹ ਮੁੱਦਾ ਚੁੱਕਿਆ ਕਿ ਇਹਨਾਂ ਨੂੰ ਬੰਦ ਕੀਤਾ ਜਾਵੇ। ਬਹੁਤ ਬਹੁਤ ਧੰਨਵਾਦੀ ਹੋਵਾਂਗੇ ਜੇ ਇੱਥੋਂ ਮਿਟ ਜੇ ਜੀ ਨਸ਼ਾ ਜੀ, ਸਾਡੇ ਬੱਚੇ ਬਚ ਜਾਣਗੇ ਜੀ।
ਅੱਜ ਜਿਹੜੀ ਕਾਰਵਾਈ ਕੀਤੀ ਗਈ ਹੈ ਪੰਜਾਬ ਪੁਲਿਸ ਵੱਲੋਂ ਜਾਂ ਪੰਜਾਬ ਸਰਕਾਰ ਵੱਲੋਂ, ਕਿਵੇਂ ਲੱਗ ਰਿਹਾ ਤੁਹਾਨੂੰ?
ਤੇ ਪੰਜਾਬ ਪੁਲਿਸ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਸਾਡੇ ਇਹ ਇੰਦਰਾ ਕਲੋਨੀ ਅ, ਜਲਾਲਿਆਣੇ ਰੋਡ ਤੇ ਦੇਖਿਆ ਕਿ ਇਹ ਹਾਲ, ਤੇ ਅਸੀਂ ਬਹੁਤ ਖੁਸ਼ ਹਾਂ ਜੀ ਜਿਨ੍ਹਾਂ ਨੇ ਇਹ ਉਪਰਾਲਾ ਕੀਤਾ। ਭਗਵੰਤ ਮਾਨ ਸਰਕਾਰ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਓਕੇ।
ਤੁਸੀਂ ਦੇਖ ਰਹੇ ਹੋ ਸਾਡਾ ਚੈਨਲ Azad Bharat News. Azad Bharat News channel ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਇੱਕ ਵਾਰ ਫੇਰ ਮੈਂ ਰੋਹਿਤ ਆਜ਼ਾਦ ਨਮਨ ਆਖਦਾ ਹਾਂ। ਜ਼ਿਆਦਾ ਜਾਣਕਾਰੀ ਲਈ ਸਾਡੇ ਚੈਨਲ ਨੂੰ YouTube ਅਤੇ Facebook ਉੱਤੇ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਕੀਤਾ ਜਾਵੇ ਜੀ, ਤੇ ਨਾਲ ਹੀ ਹੋਰਾਂ ਨੂੰ ਵੀ ਅੱਗੇ ਫੋਰਵਰਡ ਕੀਤਾ ਜਾਵੇ। ਦੇਖਦੇ ਰਹੋ ਸਾਡਾ ਚੈਨਲ ਆਜ਼ਾਦ ਭਾਰਤ ਨਿਊਜ਼।